ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਟਾਈਮ ਤੇ ਜਿਹੜੀ Khalistan ਨੂੰ ਇੱਕ ਆਵਾਜ਼ ਮਿਲ ਰਹੀ ਹੈ, ਖਾਲਸੇ ਰਾਜ ਨੂੰ ਜਿਹੜੀ ਸਪੋਰਟ ਮਿਲ ਰਹੀ ਹੈ, Khalsa ਤਹਿਰੀਕ ਜਿਹੜੀ ਜ਼ੋਰ ਪਾ ਰਹੀ ਹੈ, Sikh ਸਰਦਾਰ ਆਪਣੀਆਂ ਜੜ੍ਹਾਂ ਜਿਸ ਤਰ੍ਹਾਂ ਮਜ਼ਬੂਤ ਕਰ ਰਹੇ ਨੇ, ਜਿੰਨੇ ਵੀ ਯੂਰਪੀਅਨ ਮੁਲਕ ਨੇ ਸਿੱਖਾਂ ਸਰਦਾਰਾਂ ਨੂੰ ਸਪੋਰਟ ਕਰ ਰਹੇ ਨੇ। ਕੀ ਮੁਕੰਮਲ ਡਿਟੇਲ ਹੈ, Khalsa ਰਾਜ ਇਸ ਟਾਈਮ ਤੇ ਕਿੱਥੇ ਸਟੈਂਡ ਕਰ ਰਿਹਾ, ਇਸੇ ਮੁਤਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ ਹਾਂ।
Khalistan ਦਾ ਨਾਮ ਅਕਸਰ ਸੁਣਦੇ ਆ। ਇਹ ਨਾਮ ਜਦੋਂ ਜ਼ਿਹਨ ਆਂਦਾ ਹੈ ਨਾ, ਤੇ ਫੌਰੀ ਤੌਰ ਤੇ ਇੱਕ ਐਸੇ ਲਫ਼ਜ਼ ਦੀ ਤਰਫ ਚਲਾ ਜਾਂਦਾ ਹੈ ਜਿਹਦੇ ਵਿੱਚ ਸਿਆਸਤ ਵੀ ਜੁੜੀ ਹੈ, ਜਜ਼ਬਾਤ ਵੀ ਜੁੜੇ ਨੇ ਔਰ ਤਾਰੀਖ ਦੇ ਬਹੁਤ ਗਹਿਰੇ ਜ਼ਖਮ ਵੀ ਜੁੜੇ ਨੇ। ਇਹਦੀ ਨੌਬਤ ਕਿਉਂ ਆਈ? ਵਜ੍ਹਾ ਕੀ ਸੀ? ਸਿੱਖਾਂ ਦੀ ਇਜਤਮਾਈ ਯਾਦਦਾਸ਼ਤ ਦੇ ਵਿੱਚ ਇਹ ਤਕਸੀਮ ਇੱਕ ਧਚਕੇ ਤੋਂ ਘੱਟ ਨਹੀਂ ਸੀ ਹੈਗੀ। ਇੱਕ ਤਰਫ ਤਾਂ ਨਵੀਂ ਰਿਆਸਤ ਪਾਕਿਸਤਾਨ, ਜਿੱਥੇ ਮਗਰਬੀ Punjab ਸੀ, ਦੂਜੇ ਪਾਸੇ ਭਾਰਤ, ਜਿੱਥੇ ਮਸ਼ਰਕੀ Punjab ਸੀ। ਆਜ਼ਾਦੀ ਤੋਂ ਬਾਅਦ ਭਾਰਤ ਦੇ ਵਿੱਚ ਸਿੱਖਾਂ ਨੂੰ ਉਮੀਦ ਸੀ ਕਿ ਹੁਣ ਇੱਕ ਐਸੀ ਰਿਆਸਤ ਵਿੱਚ ਰਹਿ ਰਹੇ ਨੇ ਜਿੱਥੇ ਮਜ਼ਹਬੀ ਆਜ਼ਾਦੀ ਵੀ ਹੈ, ਸਕਾਫਤੀ ਸ਼ਨਾਖਤ ਵੀ ਹੈਗੀ ਹੈ ਔਰ ਮੁਆਸ਼ੀ ਹਕੂਕ ਵੀ ਹੈ। ਸ਼ਾਇਦ ਉਹਨਾਂ ਦੀਆਂ ਤਵੱਕੁਆਤ ਜਿਹੜੀਆਂ ਨੇ ਨਾ, ਉਮੀਦਾਂ ਜਿਹੜੀਆਂ ਨੇ, ਉਹ ਪੂਰੀਆਂ ਨਹੀਂ ਹੁੰਦੀਆਂ ਪਈਆਂ ਸੀ। Punjabi ਜ਼ੁਬਾਨ ਦੇ ਹੱਕ ਵਿੱਚ ਬੋਲਣ ਵਾਲਿਆਂ ਨੂੰ ਕਦੀ ਅਲਹਿਦਗੀ ਪਸੰਦ ਆਖਿਆ ਗਿਆ, ਕਦੀ ਮੁਲਕ ਦੁਸ਼ਮਣ ਆਖਿਆ ਗਿਆ ਔਰ ਇਹ ਸਵਾਲ ਦੁਨੀਆ ਦੀਆਂ ਬਹੁਤ ਸਾਰੀਆਂ ਰਿਆਸਤਾਂ ਵੀ ਕਰਦੀਆਂ ਨੇ, ਲੇਕਿਨ ਇਹਨੂੰ ਵੀ ਹੋਰ ਹੀ ਐਂਗਲ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਇੰਦਰਾ ਗਾਂਧੀ ਦੇ ਦੌਰ ਦੇ ਵਿੱਚ Punjab ਦੀ ਸਿਆਸੀ ਜਮਾਤਾਂ ਦੇ ਵਿੱਚ ਸਰਕਾਰੀ ਮਦਾਖਲਤ ਜਿਹੜੀ ਹੈ ਉਹ ਵੱਧਦੀ ਪਈ ਸੀ। Sikh ਨੌਜਵਾਨ ਜਿਹੜਾ ਨਾ, ਉਹਨਾਂ ਦੀਆਂ ਗੱਲਾਂ ਦੇ ਵਿੱਚ ਇੱਕ ਅਖਲਾਕੀ ਸਖਤੀ ਤੇ ਰੂਹਾਨੀ ਤਾਕਤ ਮਹਿਸੂਸ ਕਰਦੇ ਸੀ। ਇਸ ਮਾਹੌਲ ਨੇ ਪੂਰੇ Punjab ਨੂੰ ਉਬਾਲ ਕੇ ਰੱਖ ਦਿੱਤਾ ਔਰ ਫਿਰ ਸਾਰੀਆਂ ਗਿਰਾਂ, ਇਹ ਸਾਰੇ ਜ਼ਖਮ ਉੱਨੀ ਸੌ ਚੁਰਾਸੀ ਵਿੱਚ ਆ ਕੇ ਫਟ ਪਏ, ਜਦੋਂ ਗੋਲਡਨ ਟੈਂਪਲ ਦੇ ਉੱਤੇ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਉਹ ਸਿਰਫ ਇੱਕ ਫੌਜੀ ਕਾਰਵਾਈ ਨਹੀਂ ਸੀ, ਬਲਕਿ Sikh ਬਰਾਦਰੀ ਦੀ ਇਜਤਮਾਈ ਰੂਹ ਦੇ ਉੱਤੇ ਸੱਟ ਮਾਰੀ ਸੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ ਤੇ ਸਤਿ ਸ਼੍ਰੀ ਅਕਾਲ ਜੀ। ਚੜ੍ਹਦੇ Punjab ਵਾਲਿਓ, ਕੀ ਹਾਲ ਚਾਲ ਨੇ ਤੁਹਾਡੇ? ਲਹਿੰਦੇ Punjab ਵਾਲੇ ਤਾਂ ਠੀਕ ਹੀ ਨੇ ਵੈਸੇ, ਅਲਹਮਦੁਲਿਲਾ। ਔਰ ਸਾਡੇ ਇੱਥੇ ਪਾਕਿਸਤਾਨ ਦੇ ਵਿੱਚ, ਯਾਨੀ ਲਹਿੰਦੇ Punjab ਦੇ ਵਿੱਚ ਪੰਜ ਵੱਜ ਗਏ ਨੇ ਜਿਸ ਟਾਈਮ ਮੈਂ ਇਹ ਵਲੌਗ ਰਿਕਾਰਡ ਕਰਦੀ ਪਈ ਹਾਂ ਤੇ ਸਾਡੇ ਇੱਥੇ ਕਾਫੀ ਚੱਲਦੀ ਪਈ ਆ ਔਰ ਮੇਰਾ ਬੜਾ ਦਿਲ ਕਰਦਾ ਕਿ ਕਾਸ਼ Punjab ਸਾਂਝਾ ਹੁੰਦਾ ਤੇ ਆਪਾਂ ਰਲ ਮਿਲ ਕੇ ਬਹਿ ਕੇ ਕਾਫੀਆਂ ਤੇ ਚਾਹ ਜਿਹੜਾ ਨਾ ਉਹ ਪੀਂਦੇ, ਠੀਕ ਹੈ, ਖਾਲਸ ਦੁੱਧ ਪੱਤੀ ਜਿਹੜਾ ਨਾ ਉਹ ਠੋਕ ਕੇ। ਤੇ ਦੂਸਰਾ ਇਹ ਕਿ ਇਹ ਵਲੌਗ ਵੈਸੇ ਬੜਾ ਖਾਸ ਮੈਂ ਰਿਕਾਰਡ ਕਰਨ ਜਾ ਰਹੀ ਹਾਂ, ਬਲਕਿ ਵਲੌਗ ਨਹੀਂ, ਇੱਕ ਸੀਰੀਜ਼ ਹੋਏਗੀ ਮੁਕੰਮਲ ਤੌਰ ਤੇ। ਲੇਕਿਨ ਉਸ ਤੋਂ ਪਹਿਲੇ ਮੈਂ ਇੱਕ ਪੈਗਾਮ ਦੇਣਾ ਚਾਹੁੰਦੀ ਹਾਂ ਕਿ ਸਾਡੇ ਇੱਥੇ ਪੋਡਕਾਸਟ ਦੇ ਵਿੱਚ ਮੇਰੇ ਇੱਕ ਮਹਿਮਾਨ ਸੀ, ਮੁਨੀਰ ਹੁਸ਼ਿਆਰਪੁਰੀਆ ਸਾਹਿਬ, ਉਹਨਾਂ ਦੇ ਜ਼ਰੀਏ ਮੈਨੂੰ ਇੱਕ ਪੈਗਾਮ ਆਇਆ ਕਿ ਮੇਰੀ ਇੱਕ ਭੈਣ ਹੈਗੀ ਹੈ ਚੜ੍ਹਦੇ Punjab ਦੇ ਵਿੱਚ, ਰਮਨ ਨਾਮ ਹੈ ਉਹਦਾ। ਰਮਨ ਜੀ, ਤੁਹਾਡਾ ਜਿਹੜਾ ਪੈਗਾਮ ਹੈ ਮੇਰੇ ਤੱਕ ਪਹੁੰਚਿਆ, ਤੁਸੀਂ ਬੜੀ ਹੌਸਲਾ ਅਫਜ਼ਾਈ ਕੀਤੀ ਮੇਰੀ, ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ। ਤੁਸੀਂ ਮੇਰੇ ਕੰਮ ਦੀ ਤਾਰੀਫ ਕੀਤੀ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਇੰਨਾ ਪਿਆਰ ਮੈਨੂੰ ਭੇਜਦੇ ਰਹਿੰਦੇ ਆ ਤੇ ਇਹਦੇ ਨਾਲ ਮੇਰਾ ਦਿਲ ਹੈ ਨਾ, ਮੈਂ ਦੱਸਦੀ, ਇੰਨਾ ਹੋ ਜਾਂਦਾ ਹੈ। ਠੀਕ ਹੈ, ਅੱਜ ਦਾ ਜਿਹੜਾ ਵੀਲੌਗ ਹੈ ਉਹ ਸਮਝ ਲਓ ਕਿ ਵੀਲੌਗ ਕੱਟ ਇੱਕ ਸੀਰੀਜ਼ ਮੈਂ ਸ਼ੁਰੂ ਕਰਨ ਜਾ ਰਹੀ ਹਾਂ Khalistan ਤਹਿਰੀਕ ਦੇ ਬਾਰੇ ਚ ਔਰ ਲਫ਼ਜ਼ Khalistan ਦੇ ਬਾਰੇ ਚ। ਸੋ ਲਿਹਾਜ਼ਾ ਆਪਾਂ ਇਹਨੂੰ step by step, one by one ਕਰਕੇ ਕਵਰ ਕਰਾਂਗੇ ਕਿ ਬੇਸਿਕਲੀ ਅੱਜ ਦਾ ਮੇਰਾ ਮੁੱਦਾ ਇਹ ਹੈ ਕਿ ਇਹ ਜਿਹੜੀ ਤਹਿਰੀਕ ਹੈ Khalistan, ਇਹ ਕਿਉਂ ਸ਼ੁਰੂ ਹੋਈ ਸੀ, ਮਕਸਦ ਕੀ ਸੀ, ਵਜ੍ਹਾ ਕੀ ਸੀ ਇਸ ਤਹਿਰੀਕ ਦੀ, ਆਪਾਂ ਇਹਦੇ ਉੱਤੇ ਹੀ ਰੋਸ਼ਨੀ ਪਾਵਾਂਗੇ। ਹੁਣ ਕਰਦੇ ਹਾਂ ਵਲੌਗ ਸ਼ੁਰੂ ਤੇ ਮੈਂ ਪੀ ਲਵਾਂ ਕਾਫੀ। ਸੋ ਕਾਫੀ ਜਿਹੜੀ ਉਹ ਪੀ ਲਈ ਹੈ ਜਨਾਬ ਔਰ ਵਲੌਗ ਸ਼ੁਰੂ ਕਰਦੇ ਹਾਂ। ਔਰ ਗੱਲ ਇਹ ਹੈ ਕਿ ਅੱਜ ਦੇ ਦੌਰ ਦੇ ਵਿੱਚ ਆਪਾਂ Khalistan ਦਾ ਨਾਮ ਅਕਸਰ ਸੁਣਦੇ ਹਾਂ। ਇਹ ਨਾਮ ਜਦੋਂ ਜ਼ਿਹਨ ਆਂਦਾ ਹੈ ਨਾ ਤੇ ਫੌਰੀ ਤੌਰ ਤੇ ਇੱਕ ਐਸੇ ਲਫ਼ਜ਼ ਦੀ ਤਰਫ ਚਲਾ ਜਾਂਦਾ ਹੈ ਜਿਹਦੇ ਵਿੱਚ ਸਿਆਸਤ ਵੀ ਜੁੜੀ ਹੈ, ਜਜ਼ਬਾਤ ਵੀ ਜੁੜੇ ਨੇ ਔਰ ਤਾਰੀਖ ਦੇ ਬਹੁਤ ਗਹਿਰੇ ਜ਼ਖਮ ਵੀ ਜੁੜੇ ਨੇ। ਲੇਕਿਨ ਇਹ ਲਫ਼ਜ਼ Khalistan, ਉਹੀ ਗੱਲ ਕਿ ਆਇਆ ਕਿੱਥੋਂ, ਇਹ ਖਿਆਲ ਪਹਿਲੀ ਵਾਰੀ ਕਿਹਨੇ ਪੇਸ਼ ਕੀਤਾ ਔਰ ਕਿਉਂ ਇੱਕ ਐਸਾ ਮੁਤਾਲਬਾ ਪੈਦਾ ਹੋਇਆ ਜਿਹਨੇ ਭਾਰਤੀ Punjab ਦੀ ਸਿਆਸਤ, Sikh ਬਰਾਦਰੀ ਤੇ ਇਜਤਮਾਈ ਨਫਸੀਆਤ ਤੇ ਪੂਰੇ ਭਾਰਤੀ ਰਿਆਸਤੀ ਢਾਂਚੇ ਨੂੰ ਦਹਾਈਆਂ ਤੱਕ ਜਿਹੜਾ ਨਾ ਉਹ ਹਿਲਾ ਕੇ ਰੱਖ ਦਿੱਤਾ। ਇਹਦੀ ਨੌਬਤ ਕਿਉਂ ਆਈ, ਵਜ੍ਹਾ ਕੀ ਸੀ? ਇਹ ਸਾਰੀ ਜਿਹੜੀ ਕਹਾਣੀ ਹੈ ਨਾ, ਇਹਨੂੰ ਸਮਝਣ ਵਾਸਤੇ ਆਪਾਂ ਨੂੰ ਬਹੁਤ ਪਿੱਛੇ ਜਾਣਾ ਪਏਗਾ। ਜਿਹੜੇ ਸਾਡੇ ਵੱਡੇ ਬਜ਼ੁਰਗ ਹੈਗੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ ਹਿਸਟਰੀ ਦਾ, ਲੇਕਿਨ ਜਿਹੜੇ ਨਿਆਣੇ ਹੈਗੇ ਨਾ ਅੱਜ ਦੇ, ਉਹਨਾਂ ਨੂੰ ਦੱਸਦੇ। ਉਸ ਲਮਹੇ ਤੱਕ ਜਦੋਂ ਹਿੰਦੁਸਤਾਨ ਤਕਸੀਮ ਹੋਇਆ, ਉੱਥੇ ਜਾਣਾ ਹੈ ਆਪਾਂ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ Punjab ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਤੇ Sikh ਕੌਮ ਖੁਦ ਨੂੰ ਦੋ ਰਿਆਸਤਾਂ ਦੇ ਵਿੱਚ ਤਕਸੀਮ ਪਾਉਂਦੀ ਰਹੀ। ਇੱਕ ਤਰਫ ਤਾਂ ਨਵੀਂ ਰਿਆਸਤ ਪਾਕਿਸਤਾਨ ਜਿੱਥੇ ਮਗਰਬੀ Punjab ਸੀ, ਦੂਜੇ ਪਾਸੇ ਭਾਰਤ ਜਿੱਥੇ ਮਸ਼ਰਕੀ Punjab ਸੀ। ਸਿੱਖਾਂ ਦੀ ਇਜਤਮਾਈ ਯਾਦਦਾਸ਼ਤ ਦੇ ਵਿੱਚ ਇਹ ਤਕਸੀਮ ਇੱਕ ਧਚਕੇ ਤੋਂ ਘੱਟ ਨਹੀਂ ਸੀ ਹੈਗੀ। ਉਹਨਾਂ ਵਾਸਤੇ ਇਹ ਸਿਰਫ ਸਰਹੱਦ ਕੱਟ ਦੇਣਾ ਹੀ ਨਹੀਂ ਸੀ, ਬਲਕਿ ਉਹਨਾਂ ਦੀ ਤਾਰੀਖੀ ਸਰਜ਼ਮੀਨ ਦਾ ਜਿਹੜਾ ਨਾ ਉਹ ਬਟ ਜਾਣਾ ਵੀ ਸੀ, ਉਹਨਾਂ ਦੀ ਵੰਡ ਪੈ ਗਈ। ਅੰਦਰ ਹੀ ਅੰਦਰ ਇੱਕ ਸਵਾਲ ਪੈਦਾ ਹੋਇਆ ਕਿ ਸਿੱਖਾਂ ਦੀ ਆਪਣੀ ਸ਼ਨਾਖਤ, ਉਹਨਾਂ ਦੇ ਮਜ਼ਹਬੀ ਮਕਾਮਾਤ ਤੇ ਉਹਨਾਂ ਦੀ ਸਿਆਸੀ ਸਾਖ ਦੁਬਾਰਾ ਕਿਸੇ ਹੋਰ ਦੇ ਫੈਸਲੇ ਦੀ ਮੁਹਤਾਜ ਨਹੀਂ ਹੋਗੀ, ਨਾ ਉਹਨਾਂ ਦੀ ਗੁਲਾਮੀ ਕਰੇਗੀ। ਆਜ਼ਾਦੀ ਤੋਂ ਬਾਅਦ ਭਾਰਤ ਦੇ ਵਿੱਚ ਸਿੱਖਾਂ ਨੂੰ ਉਮੀਦ ਸੀ ਕਿ ਹੁਣ ਇੱਕ ਐਸੀ ਰਿਆਸਤ ਵਿੱਚ ਰਹਿ ਰਹੇ ਨੇ ਜਿੱਥੇ ਮਜ਼ਹਬੀ ਆਜ਼ਾਦੀ ਵੀ ਹੈ, ਸਕਾਫਤੀ ਸ਼ਨਾਖਤ ਵੀ ਹੈਗੀ ਹੈ ਔਰ ਮੁਆਸ਼ੀ ਹਕੂਕ ਵੀ ਹੈ, ਸਭ ਕੁਝ ਮਹਿਫੂਜ਼ ਹੈ। ਲੇਕਿਨ ਜਿਵੇਂ ਜਿਵੇਂ ਟਾਈਮ ਲੰਘਦਾ ਗਿਆ, ਜਿਵੇਂ ਜਿਵੇਂ ਵੇਲਾ ਲੰਘਦਾ ਗਿਆ, Punjab ਦੇ ਸਿੱਖਾਂ ਦੇ ਵਿੱਚ ਇੱਕ ਅਹਿਸਾਸ ਜਿਹੜਾ ਹੈ ਨਾ ਉਹ ਵਧਣ ਲੱਗ ਗਿਆ। ਸ਼ਾਇਦ ਉਹਨਾਂ ਦੀਆਂ ਤਵੱਕੁਆਤ ਜਿਹੜੀਆਂ ਨੇ ਨਾ, ਉਮੀਦਾਂ ਜਿਹੜੀਆਂ ਨੇ, ਉਹ ਪੂਰੀਆਂ ਨਹੀਂ ਹੁੰਦੀਆਂ ਪਈਆਂ ਸੀ। ਸਭ ਤੋਂ ਪਹਿਲੇ ਮਸਲਾ ਆਇਆ ਜ਼ੁਬਾਨ ਦਾ। ਸਭ ਤੋਂ ਪਹਿਲਾ ਮਸਲਾ ਸ਼ੁਰੂ ਹੋਇਆ ਜ਼ੁਬਾਨ ਦਾ।
Punjab ਦੇ ਵਿੱਚ ਸਿੱਖਾਂ ਦੀ ਮਾਦਰੀ ਜ਼ੁਬਾਨ Punjabi ਸੀ, ਲੇਕਿਨ ਹਿੰਦੁਸਤਾਨੀ ਰਿਆਸਤ ਦੇ ਅੰਦਰ ਹਿੰਦੀ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਸੀ। Sikh ਇਹ ਮੰਨਦੇ ਸੀ ਕਿ ਅਗਰ Punjabi ਸੂਬੇ ਦੀ ਬੁਨਿਆਦ ਹੈ ਔਰ ਉਹੀ ਸੂਬੇ ਦੀ ਬੁਨਿਆਦ ਬਣੇ, ਅਗਰ ਇੰਤਜ਼ਾਮੀ ਯੂਨਿਟਸ ਜਿਹੜੇ ਨੇ ਉਹ ਜ਼ੁਬਾਨ ਦੇ ਇਤਬਾਰ ਨਾਲ ਬਣਨ, ਤੇ ਫਿਰ ਆਪਣੇ ਕਲਚਰ ਨੂੰ ਅਸੀਂ ਮਹਿਫੂਜ਼ ਰੱਖ ਸਕਦੇ ਹਾਂ। ਲੇਕਿਨ ਜਦੋਂ ਇਹ Punjabi ਜ਼ੁਬਾਨ ਦੀ ਤਹਿਰੀਕ ਚੱਲੀ ਤੇ ਇਹਨੂੰ ਬੜੀ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਣ ਲੱਗਾ। ਯਾਨੀ ਭਾਸ਼ਾ ਇੱਕ ਸਾਦਾ ਜਿਹੀ ਜੰਗ ਜਿਹੜੀ ਹੈ, ਉਹ ਸਿਆਸਤ ਦੀ ਲੜਾਈ ਬਣ ਗਈ। ਗੱਲ ਸ਼ੁਰੂ ਹੋਈ ਜ਼ੁਬਾਨ ਤੋਂ ਔਰ ਵੱਧਦੀ ਗਈ। Punjabi ਜ਼ੁਬਾਨ ਦੇ ਹੱਕ ਵਿੱਚ ਬੋਲਣ ਵਾਲਿਆਂ ਨੂੰ ਕਦੀ ਅਲਹਿਦਗੀ ਪਸੰਦ ਆਖਿਆ ਗਿਆ, ਕਦੀ ਮੁਲਕ ਦੁਸ਼ਮਣ ਆਖਿਆ ਗਿਆ ਔਰ ਇਸ ਕਸ਼ੀਦਗੀ ਨੇ Punjab ਦੇ ਆਮ ਘਰ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਸਿਆਸੀ ਰੈਲੀਆਂ ਦੇ ਵਿੱਚ, ਹਰ ਜਗ੍ਹਾ ਇੱਕ ਬੇਚੈਨੀ ਪੈਦਾ ਕਰਤੀ। ਦੇਖੋ ਨਾ, ਜ਼ੁਬਾਨ ਦੇ ਕਰਕੇ ਆਈ। ਲੋਕਾਂ ਨੂੰ ਲੱਗਿਆ ਕਿ ਉਹਨਾਂ ਦੀ ਸ਼ਨਾਖਤ ਜਿਹੜੀ ਹੈ ਉਹ ਸਾਨਵੀਂ ਸਮਝੀ ਜਾਂਦੀ ਪਈ ਹੈ, ਵੀ ਸਾਨੂੰ ਐਵੇਂ ਹੀ ਕੋਈ ਟਿੱਚ ਕਰਕੇ ਸਮਝਦੇ ਪਏ ਆ। ਇੰਜ ਲੱਗਣ ਲੱਗ ਪਿਆ ਕਿ ਜਿਵੇਂ ਇਹ ਝਗੜਾ ਕਿਸੇ ਇੰਤਜ਼ਾਮੀ ਫਾਈਲ ਜਾਂ ਕਿਸੇ ਜ਼ੁਬਾਨ ਦੇ ਇੰਤਖਾਬ ਦਾ ਨਹੀਂ ਹੈਗਾ, ਬਲਕਿ ਅਸੀਂ ਕੌਣ ਆ, ਯਾਨੀ Sikh ਅਸੀਂ ਕੌਣ ਆ, ਇਹਦਾ ਬੁਹਰਾਨ ਹੈ। ਫਿਰ ਆਇਆ ਜਨਾਬ ਉੱਨੀ ਸੌ ਤਿਹੱਤਰ, ਉਹ ਸਾਲ ਜਿਹਨੇ ਤਾਰੀਖ ਦਾ ਜਿਹੜਾ ਰੁਖ ਹੈ ਨਾ, ਉਹ ਬਦਲ ਦਿੱਤਾ। ਅਕਾਲੀ ਦਲ ਨੇ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਪੇਸ਼ ਕੀਤੀ। ਇਹਦੇ ਵਿੱਚ ਮੁਤਾਲਬਾ ਰੱਖਿਆ ਗਿਆ ਕਿ Punjab ਨੂੰ ਆਪਣੇ ਮੁਤਾਲਬਾਤ ਦੇ ਵਿੱਚ ਜ਼ਿਆਦਾ ਖੁਦਮੁਖਤਾਰੀ ਜਿਹੜੀ ਨਾ ਉਹ ਮਿਲੇ, ਮਰਕਜ਼ ਦੀ ਮੁਦਾਖਲਤ ਘੱਟ ਹੋਵੇ, ਰਿਆਸਤ ਦੇ ਵਸਾਇਲ ਦੇ ਉੱਤੇ ਰਿਆਸਤੀ ਇਖਤਿਆਰ ਹੋਵੇ ਔਰ ਸਿੱਖਾਂ ਦੀ ਮਜ਼ਹਬੀ ਆਜ਼ਾਦੀ ਨੂੰ ਆਈਨੀ ਸਤਹ ਦੇ ਉੱਤੇ ਤਸਲੀਮ ਕੀਤਾ ਜਾਵੇ। ਇਹ ਮੁਤਾਲਬਾ ਅਲਹਿਦਗੀ ਨਹੀਂ ਸੀ। ਅਲਹਿਦਗੀ ਦਾ ਮੁਤਾਲਬਾ ਕਿਤੇ ਨਹੀਂ ਬਣਦਾ ਸੀ। ਇਹ ਸਿਰਫ ਵਫਾਕੀ ਢਾਂਚੇ ਦੇ ਵਿੱਚ ਜ਼ਿਆਦਾ ਆਜ਼ਾਦੀ ਦਾ ਇੱਕ ਸਵਾਲ ਸੀ ਔਰ ਇਹ ਸਵਾਲ ਦੁਨੀਆ ਦੀਆਂ ਬਹੁਤ ਸਾਰੀਆਂ ਰਿਆਸਤਾਂ ਵੀ ਕਰਦੀਆਂ ਨੇ, ਲੇਕਿਨ ਇਹਨੂੰ ਵੀ ਹੋਰ ਹੀ ਐਂਗਲ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਦਿੱਲੀ ਹਕੂਮਤ ਤੋਂ ਖੌਫ ਹੋਇਆ ਕਿ ਅੱਗੇ ਚੱਲ ਕੇ ਹਿੰਦੁਸਤਾਨ ਦੀ ਵਹਦਤ, ਯਾਨੀ ਉਹਦੇ ਅਖੰਡਪਨ ਦੇ ਉੱਤੇ ਇਹ ਖਤਰਾ ਬਣ ਜਾਏਗਾ। ਨਤੀਜਾ ਇਹ ਹੋਇਆ ਕਿ ਮੁਤਾਲਬਾਤ ਤਾਂ ਸੁਣੇ ਗਏ, ਲੇਕਿਨ ਕਬੂਲ ਨਹੀਂ ਹੋਏ ਔਰ ਇਸ ਤਰ੍ਹਾਂ ਜਿਹੜੀਆਂ ਇਹ ਨਾਰਾਜ਼ਗੀ ਦੀਆਂ ਜੜ੍ਹਾਂ ਸੀ, ਉਹ ਕਾਫੀ ਗਹਿਰੀਆਂ ਹੁੰਦੀਆਂ ਗਈਆਂ। ਅੱਛਾ, ਇਸੀ ਦੌਰਾਨ Punjab ਦੀ ਸਿਆਸਤ ਦੇ ਵਿੱਚ ਇੱਕ ਹੋਰ ਤਬਦੀਲੀ ਆ ਰਹੀ ਸੀ। ਇੰਦਰਾ ਗਾਂਧੀ ਦੇ ਦੌਰ ਦੇ ਵਿੱਚ Punjab ਦੀ ਸਿਆਸੀ ਜਮਾਤਾਂ ਦੇ ਵਿੱਚ ਸਰਕਾਰੀ ਮਦਾਖਲਤ ਜਿਹੜੀ ਹੈ ਉਹ ਵੱਧਦੀ ਪਈ ਸੀ। ਇਲੈਕਸ਼ਨਸ ਵਿੱਚ ਅਸਰਅੰਦਾਜ਼ੀ, ਪਾਰਟੀਆਂ ਦੀ ਅੰਦਰੂਨੀ ਤਕਸੀਮ ਤੇ ਝੂਠੇ ਜਿਹੜੇ ਗਰੋਹ ਸੀ, ਉਹ ਪਰਵਾਨ ਚੜ੍ਹਨ ਲੱਗ ਪਏ। Punjab ਦੇ ਆਮ ਅਫਰਾਦ ਨੂੰ ਲੱਗਣ ਲੱਗ ਗਿਆ ਕਿ ਮਰਕਜ਼ ਨਾ ਸਿਰਫ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਪਿਆ, ਬਲਕਿ ਉਹਨਾਂ ਦੇ ਸਿਆਸੀ ਢਾਂਚੇ ਨੂੰ ਵੀ ਕਾਫੀ ਕਮਜ਼ੋਰ ਕਰਦਾ ਪਿਆ। ਇਸੀ ਦਰਦ ਦੇ ਵਿੱਚ ਇੱਕ ਨਾਮ ਸਾਹਮਣੇ ਆਇਆ, ਇੱਕ ਨਾਮ ਜਿਹਨੇ ਹਾਲਾਤ ਦੀ ਸਿਮਤ ਜਿਹੜੀ ਹੈ, ਹਾਲਾਤ ਦਾ ਜਿਹੜਾ ਰੁਖ ਸੀ, ਉਹ ਬਦਲ ਕੇ ਰੱਖ ਦਿੱਤਾ। ਨਾਮ ਬਹੁਤ ਭਾਰਾ ਤੇ ਵੱਡਾ ਹੈ, ਰੌਂਗਟੇ ਖੜੇ ਹੋ ਜਾਂਦੇ ਇਸ ਸ਼ਖਸ ਦੇ ਬਾਰੇ ਚ ਪੜ੍ਹ ਕੇ। ਜਰਨੈਲ ਸਿੰਘ ਭਿੰਡਰਾਂਵਾਲਾ।
ਕੌਣ ਨਹੀਂ ਜਾਣਦਾ ਹੈ? ਭਿੰਡਰਾਂਵਾਲਾ ਬੁਨਿਆਦੀ ਤੌਰ ਤੇ ਇੱਕ ਮਜ਼ਹਬੀ ਮੁਕੱਰਰ ਸੀ। Sikh ਨੌਜਵਾਨ ਜਿਹੜਾ ਨਾ, ਉਹਨਾਂ ਦੀਆਂ ਗੱਲਾਂ ਦੇ ਵਿੱਚ ਇੱਕ ਅਖਲਾਕੀ ਸਖਤੀ ਤੇ ਰੂਹਾਨੀ ਤਾਕਤ ਮਹਿਸੂਸ ਕਰਦੇ ਸੀ। ਉਹਨਾਂ ਦੀ ਤਕਾਰੀਰ ਦੇ ਵਿੱਚ Sikh ਤਾਰੀਖ ਦਾ ਦਰਦ, ਨਾਕਾਬਲੇ ਤਸਖੀਰ ਰਹਿਣ ਵਾਲਾ ਜਜ਼ਬਾ ਔਰ ਆਪਣੀ ਸ਼ਨਾਖਤ ਦੀ ਹਿਫਾਜ਼ਤ ਦਾ ਅਹਿਸਾਸ। ਬਹੁਤ ਲੋਕ ਉਹਨਾਂ ਨੂੰ ਆਪਣਾ ਇੱਕ ਮਜ਼ਹਬੀ ਅਲਮਬਰਦਾਰ ਸਮਝਦੇ ਸੀ, ਲੇਕਿਨ ਜਿਵੇਂ ਜਿਵੇਂ ਕਸ਼ੀਦਗੀ ਵੱਧਦੀ ਗਈ, ਉਹਨਾਂ ਦੇ ਉੱਤੇ ਵੀ ਇਲਜ਼ਾਮ ਲੱਗਣ ਲੱਗ ਗਏ ਕਿ ਉਹ ਅਸਕਰੀਅਤ ਪਸੰਦੀ ਨੂੰ ਹਵਾ ਦਿੰਦਾ ਹੈ, ਹਥਿਆਰਾਂ ਦਾ ਮਾਹੌਲ ਜਿਹੜਾ ਹੈ ਉਹਨੂੰ ਵਧਾਉਂਦਾ ਹੈ। ਪੁਲਿਸ ਮੁਕਾਬਲੇ, ਹਕੂਮਤੀ ਕ੍ਰੈਕਡਾਊਨ ਤੇ ਫਿਰ ਜਵਾਬੀ ਮਜ਼ਾਹਮਤ। ਇਸ ਮਾਹੌਲ ਨੇ ਪੂਰੇ Punjab ਨੂੰ ਉਬਾਲ ਕੇ ਰੱਖ ਦਿੱਤਾ, ਪੂਰੇ Punjab ਦੇ ਵਿੱਚ ਇੱਕ ਅੱਗ ਲਾ ਦਿੱਤੀ। ਇਹ ਉਹ ਵਕਤ ਸੀ ਜਦੋਂ Khalistan ਦਾ ਲਫ਼ਜ਼ ਤੇਜ਼ੀ ਨਾਲ ਸੁਣਿਆ ਜਾਣ ਲੱਗਾ, ਲੇਕਿਨ ਹਕੀਕਤ ਇਹ ਹੈ ਕਿ Khalistan ਦਾ ਤਸੱਵੁਰ ਉੱਨੀ ਸੌ ਚਾਲੀ ਦੀ ਦਹਾਈ ਦੇ ਵਿੱਚ ਕੁਝ ਤਾਰਕੀਨੇ ਵਤਨ ਸਿੱਖਾਂ ਦੀ ਜਾਨਬ ਤੋਂ ਪੇਸ਼ ਕੀਤਾ ਗਿਆ, ਲੇਕਿਨ ਉਸ ਵਕਤ ਇਹਨੂੰ ਸੰਜੀਦਗੀ ਨਾਲ ਨਹੀਂ ਲਿਆ ਗਿਆ। ਇੱਕ ਨਜ਼ਰੀਆਤੀ ਖਿਆਲ ਇਹ ਸੀ ਕਿ ਇੱਕ ਐਸੀ ਜਗ੍ਹਾ ਜਿੱਥੇ Sikh ਆਪਣੀ ਮਜ਼ਹਬੀ ਖੁਦਮੁਖਤਾਰੀ ਦੇ ਨਾਲ ਰਹਿ ਸਕਣ। ਲੇਕਿਨ ਉੱਨੀ ਸੌ ਅੱਸੀ ਦੀ ਦਹਾਈ ਦੇ ਹਾਲਾਤ ਨੇ ਇਸ ਲਫ਼ਜ਼ ਨੂੰ ਪਹਿਲੀ ਵਾਰੀ ਅਵਾਮੀ ਸਤਹ ਦੇ ਉੱਤੇ ਇੱਕ ਸਿਆਸੀ ਸ਼ਕਲ ਦਿੱਤੀ। ਇਹ ਕਿਹਾ ਜਾਵੇ ਕਿ ਲਫ਼ਜ਼ ਪਹਿਲੇ ਤੋਂ ਮੌਜੂਦ ਸੀ, ਲੇਕਿਨ ਇਹਦਾ ਬੀ ਇਹਦਾ ਜਿਹੜਾ ਬੀ ਸੀ, ਉਹ ਬਾਅਦ ਵਿੱਚ ਬੋਇਆ ਗਿਆ, ਜਦੋਂ Punjab ਦੇ ਲੋਕ ਖੁਦ ਨੂੰ, ਆਪਣੇ ਆਪ ਨੂੰ ਦੀਵਾਰ ਨਾਲ ਲੱਗਿਆ ਮਹਿਸੂਸ ਕਰਨ ਲੱਗੇ। ਪਾਣੀ ਦੇ ਤਨਾਜ਼ੇ ਨੇ ਵੀ ਇਸ ਅੱਗ ਦੇ ਉੱਤੇ ਤੇਲ ਪਾਇਆ। Punjab ਦੇ ਦਰਿਆਵਾਂ ਦੇ ਪਾਣੀ ਨੂੰ ਜਿਹੜਾ ਨਾ ਉਹ ਮੁਖ਼ਤਲਿਫ ਰਿਆਸਤਾਂ ਵੱਲ ਮੋੜਿਆ ਗਿਆ, ਜਿਹਦੇ ਉੱਤੇ Punjab ਦੇ ਕਿਸਾਨਾਂ ਨੇ ਸ਼ਦੀਦ ਰੱਦ-ਅਮਲ ਦਾ ਇਜ਼ਹਾਰ ਵੀ ਕੀਤਾ। ਉਹਨਾਂ ਵਾਸਤੇ ਮੁਆਸ਼ੀ ਜ਼ਿੰਦਗੀ ਤੇ ਮੌਤ ਦਾ ਮਸਲਾ ਸੀ। ਉਹਨਾਂ ਦੀਆਂ ਫਸਲਾਂ, ਉਹਨਾਂ ਦੀਆਂ ਜ਼ਮੀਨਾਂ ਔਰ ਉਹਨਾਂ ਦਾ ਰੋਜ਼ਗਾਰ ਪਾਣੀ ਦੇ ਬਹਾਅ ਨਾਲ ਜੁੜਿਆ ਹੋਇਆ ਸੀ ਔਰ ਇਹਨਾਂ ਫੈਸਲਿਆਂ ਨੂੰ ਉਹ ਆਪਣੇ ਵਸਾਇਲ ਦੇ ਉੱਤੇ ਕਬਜ਼ਾ ਸਮਝਣ ਲੱਗ ਪਏ। ਔਰ ਫਿਰ ਸਾਰੀਆਂ ਗਿਰਾਂ, ਇਹ ਸਾਰੇ ਜ਼ਖਮ ਉੱਨੀ ਸੌ ਚੁਰਾਸੀ ਵਿੱਚ ਆ ਕੇ ਫਟ ਪਏ, ਜਦੋਂ ਗੋਲਡਨ ਟੈਂਪਲ ਦੇ ਉੱਤੇ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਉਹ ਸਿਰਫ ਇੱਕ ਫੌਜੀ ਕਾਰਵਾਈ ਨਹੀਂ ਸੀ, ਬਲਕਿ Sikh ਬਰਾਦਰੀ ਦੀ ਇਜਤਮਾਈ ਰੂਹ ਦੇ ਉੱਤੇ ਸੱਟ ਮਾਰੀ ਸੀ। ਇਸ ਸਾਨਹੇ ਹਰ ਉਸ ਸ਼ਖਸ ਦੇ ਦਿਲ ਦੇ ਵਿੱਚ ਇੱਕ ਜ਼ਖਮ ਛੱਡਿਆ ਜਿਹੜਾ ਮਜ਼ਹਬੀ ਮੁਕਾਮ ਦੇ ਹੁਰਮਤ ਦੇ ਉੱਤੇ ਯਕੀਨ ਰੱਖਦਾ ਹੈ। ਉਸ ਤੋਂ ਬਾਅਦ ਇੰਦਰਾ ਗਾਂਧੀ ਦਾ ਕਤਲ ਔਰ ਫਿਰ ਪੂਰੇ ਮੁਲਕ ਦੇ ਵਿੱਚ ਸਿੱਖਾਂ ਦੇ ਖਿਲਾਫ ਫਸਾਦਾਤ, ਇਹ ਕੋਈ ਘੱਟ ਨਹੀਂ ਸੀ। ਉਹ ਲਮਹੇ ਤਾਰੀਖ ਦੇ ਉਹ ਬਾਬ ਨੇ ਜਿਨ੍ਹਾਂ ਨੂੰ ਅੱਜ ਵੀ ਲੋਕ ਜਿਹੜੇ ਨੇ ਖੌਫ, ਦੁੱਖ ਤੇ ਗੁੱਸੇ ਦੇ ਨਾਲ ਜੋੜਦੇ ਨੇ ਔਰ ਜਜ਼ਬਾਤ ਨਾਲ ਯਾਦ ਕਰਦੇ ਨੇ। ਔਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਤਹਿ Khalistan ਤਹਿਰੀਕ ਇੱਕ ਹੀ ਦਿਨ ਵਿੱਚ ਸ਼ੁਰੂ ਹੋ ਗਈ? ਨਹੀਂ, ਇਹ ਕਿਸੇ ਇੱਕ ਲੀਡਰ ਦਾ ਕੰਮ ਵੀ ਨਹੀਂ ਸੀ, ਇਹ ਕਿਸੇ ਇੱਕ ਵਾਕਿਏ ਦਾ ਰੱਦਅਮਲ ਵੀ ਨਹੀਂ ਸੀ। ਇਹ ਦਹਾਈਆਂ ਦੇ ਅਦਮ ਇਤਮਾਦ, ਸਕਾਫਤੀ ਬੇਦਖਲੀ ਦੇ ਅਹਿਸਾਸ ਤੇ ਸਿਆਸੀ ਬੇਯਕੀਨੀ, ਮੁਆਸ਼ੀ ਦਬਾਅ ਤੇ ਤਾਰੀਖੀ ਜ਼ਖਮਾਂ ਦਾ ਇੱਕ ਮਜਮੂਆ ਸੀ ਔਰ ਇੱਕ ਪੂਰੇ ਖਿੱਤੇ ਦੀ ਨਫਸੀਆਤ ਦੇ ਉੱਤੇ ਵਧਦੇ ਹੋਏ ਦਬਾਅ ਦਾ ਇੱਕ ਨਤੀਜਾ ਵੀ ਸੀ। ਇੱਕ ਐਸਾ ਦਬਾਅ ਜਿਹਨੇ ਲੋਕਾਂ ਨੂੰ ਬਾਰ-ਬਾਰ ਇਹ ਚੀਜ਼ ਸੋਚਣ ਦੇ ਉੱਤੇ ਮਜਬੂਰ ਕਰ ਦਿੱਤੀ ਕਿ ਉਹਨਾਂ ਦੀ ਸ਼ਨਾਖਤ, ਉਹਨਾਂ ਦੇ ਮਜ਼ਹਬੀ ਇਦਾਰੇ, ਉਹਨਾਂ ਦੇ ਹਕੂਕ ਮਹਿਫੂਜ਼ ਨੇ। ਅੱਜ ਜਦੋਂ ਆਪਾਂ ਇਸ ਤਹਿਰੀਕ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਜਜ਼ਬਾਤ ਨੂੰ ਇੱਕ ਪਾਸੇ ਰੱਖ ਕੇ ਦੇਖਣ ਦੀ ਜ਼ਰੂਰਤ ਹੈ ਕਿ ਇਹ ਤਹਿਰੀਕਾਂ ਹਮੇਸ਼ਾ ਖਲਾ ਵਿੱਚ ਪੈਦਾ ਨਹੀਂ ਹੁੰਦੀਆਂ। ਇਹ ਉਸ ਵਕਤ ਜਨਮ ਲੈਂਦੀਆਂ ਜਦੋਂ ਲੋਕ ਮਹਿਸੂਸ ਕਰਦੇ ਨੇ ਕਿ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹਨਾਂ ਦੀ ਕਦਰ ਨਹੀਂ ਕੀਤੀ ਜਾ ਰਹੀ, ਉਹਨਾਂ ਦੀ ਆਵਾਜ਼ ਬੇਅਸਰ ਹੈ। Khalistan ਤਹਿਰੀਕ ਦੀਆਂ ਜੜ੍ਹਾਂ ਵੀ ਇਸੀ ਅਹਿਸਾਸ ਦੇ ਨਾਲ ਜੁੜੀਆਂ ਨੇ। ਇੱਕ ਐਸਾ ਅਹਿਸਾਸ ਜਿਹੜਾ ਤਕਸੀਮ ਦੇ ਜ਼ਖਮਾਂ ਤੋਂ ਸ਼ੁਰੂ ਹੋ ਕੇ ਉੱਨੀ ਸੌ ਅੱਸੀ ਦੀ ਦਹਾਈ ਦੇ ਖੂਨਰੇਜ਼ ਸਿਆਸਤ ਤੱਕ ਪਹੁੰਚੇ। ਬਹਰਹਾਲ, ਇਹ ਮੇਰੀ ਕੋਸ਼ਿਸ਼ ਹੈ ਕਿ ਮੈਂ ਇਸ ਚੀਜ਼ ਨੂੰ, ਇਹਦੇ ਉੱਤੇ ਰੋਸ਼ਨੀ ਪਾਵਾਂ ਔਰ ਇਹ ਕਹਾਣੀ ਅੱਜ ਵੀ ਮੁਕੰਮਲ ਨਹੀਂ ਹੋਈ। ਇਹ ਲਫ਼ਜ਼ Khalistan ਹਜੇ ਵੀ ਜਜ਼ਬਾਤ, ਸਿਆਸਤ, ਖੌਫ, ਉਮੀਦ ਔਰ ਸਵਾਲਾਂ ਦੇ ਜਿਹੜੇ ਬੀ ਹੈ, ਉਹ ਬੋਂਦਾ ਪਿਆ। ਲੇਕਿਨ ਇਸ ਦੀ ਇਬਤਦਾ ਕਿਉਂ ਹੋਈ, ਕਿੱਦਾਂ ਹੋਈ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਤਾਰੀਖ ਦੇ ਉਹਨਾਂ ਸਫ਼ਿਆਂ 'ਚ ਮੌਜੂਦ ਹੈ ਜਿੱਥੇ ਮਹਿਰੂਮੀ, ਗਲਤਫਹਿਮੀਆਂ ਤੇ ਤਾਕਤ ਦੇ ਖੇਡ ਤੇ ਸ਼ਨਾਖਤ ਦੀ ਜਦੋਜਹਿਦ ਜਿਹੜੀ ਹੈ, ਉਹ ਇੱਕ ਦੂਜੇ ਦੇ ਨਾਲ ਘੁਲ ਮਿਲ ਜਾਂਦੀ ਹੈ। ਮੈਂ ਇਸ ਤੋਂ ਪਹਿਲੇ ਕਿ ਸਾਡੀ ਇਹ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਏ, Khalistan ਤਹਿਰੀਕ ਦੇ ਉੱਤੇ ਮੈਂ ਮੁਕੰਮਲ ਤੌਰ ਤੇ ਇੱਕ ਸੀਰੀਜ਼ ਜਿਹੜੀ ਹੈ ਨਾ, ਉਹ ਤਰਤੀਬ ਦਿੱਤੀ ਹੈ। ਫੈਕਟਸ ਐਂਡ ਫਾਈਂਡਿੰਗਸ ਦੇ ਨਾਲ ਪੂਰੀ ਤਹਿਕੀਕ ਕਰਕੇ ਉਹ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹ ਲਫ਼ਜ਼ Khalistan, Khalistan, Khalistan ਬਹੁਤ ਸੁਣੀਦਾ ਸੀ, ਲੇਕਿਨ ਉਹਦੇ ਤੇ ਗੱਲ ਕੋਈ ਨਹੀਂ ਕਰਦਾ ਸੀ ਕਿ ਬੇਸਿਕਲੀ ਤਹਿਰੀਕ ਸ਼ੁਰੂ ਕਿੱਥੋਂ ਹੋਈ ਹੈ। ਤੇ ਆਪਾਂ ਉਹੀ ਬੇੜਾ ਚੱਕਿਆ ਔਰ ਤੁਸੀਂ ਆਪਣੇ ਹਲਕਾ ਅਹਿਬਾਬ 'ਚ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ। ਇਸ ਤੋਂ ਬਾਅਦ ਦੀ ਜਿਹੜੀ ਅਗਲੀ ਕਿਸ਼ਤ ਹੈ, ਉਸ ਕਿਸ਼ਤ ਦੇ ਵਿੱਚ, ਉਸ ਐਪੀਸੋਡ ਦੇ ਵਿੱਚ ਆਪਾਂ ਉਸ ਪਾਸੇ ਆਵਾਂਗੇ ਕਿ ਇਸ ਤਹਿਰੀਕ ਦੇ ਵਿੱਚ ਕਿੰਨਾ ਕਿੰਨਾ ਲੋਕਾਂ ਨੇ ਹਿੱਸਾ ਲਿਆ ਔਰ ਅੱਜ ਦੇ ਦੌਰ 'ਚ ਇਹ ਤਹਿਰੀਕ ਕਿੱਥੇ ਹੈ, ਕੌਣ ਕੌਣ ਲੋਕ ਜਿਹੜੇ ਨੇ ਉਹ ਕੰਮ ਕਰ ਰਹੇ ਨੇ, ਇਹ ਤਹਿਰੀਕ ਜਦੋਂ ਸ਼ੁਰੂ ਹੋਈ ਸੀ ਉਦੋਂ ਕਿੰਨੀ ਕਾਮਯਾਬ ਸੀ ਤੇ ਹੁਣ ਕਿੰਨੀ ਕਾਮਯਾਬ ਹੋ ਰਹੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਹਜੇ ਵੀ ਤੇਈ ਨਵੰਬਰ ਨੂੰ ਇੱਕ ਰੈਫਰੈਂਡਮ ਵੀ ਹੋਣ ਵਾਲਾ ਹੈ, Khalistan ਰੈਫਰੈਂਡਮ, ਠੀਕ ਹੈ। ਤੇ ਬਹਰਹਾਲ, ਤੁਹਾਡੇ ਨਾਲ ਹੁਣ ਮੁਲਾਕਾਤ ਹੋਏਗੀ ਅਗਲੇ ਵੀਲੌਗ ਦੇ ਵਿੱਚ, ਲੇਕਿਨ ਉਸ ਤੋਂ ਪਹਿਲੇ ਮੇਰੀ ਕੋਸ਼ਿਸ਼ ਹੈ, ਦਰਖਾਸਤ ਹੈ, ਬੇਨਤੀ ਕਰਦੇ ਹਾਂ ਤੁਹਾਡੇ ਕੋਲੋਂ ਕਿ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਵੀ ਪ੍ਰੈਸ ਕਰੋ, ਆਪਣੇ ਹਲਕਾ ਅਹਿਬਾਬ 'ਚ ਵੀ ਵੀਡੀਓ ਸ਼ੇਅਰ ਕਰਿਓ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਪੂਰੀ ਦੁਨੀਆ ਦੇ ਅੰਦਰ ਸਿੱਖਾਂ ਸਰਦਾਰਾਂ ਨੂੰ, ਖਾਸ ਤੌਰ ਤੇ ਯੂਰਪੀਅਨ ਜਿਹੜੇ ਮੁਲਕ ਨੇ, ਉਹ Khalistan ਨੂੰ ਸਪੋਰਟ ਕਰ ਰਹੇ ਆ। ਅਮਰੀਕਾ ਜਿਸ ਤਰ੍ਹਾਂ ਫਰੰਟ ਤੇ ਆ ਕੇ Khalistan ਦੀ ਹਮਾਇਤ ਕਰ ਰਿਹਾ ਹੈ, ਅਮਰੀਕਾ ਜਿਸ ਤਰ੍ਹਾਂ, ਡੋਨਲਡ ਟਰੰਪ ਜਿਸ ਤਰ੍ਹਾਂ Sikh ਫਾਰ ਜਸਟਿਸ ਦਾ ਰਹਿਨੁਮਾ ਜਿਹੜਾ ਗੁਰਪਤਵੰਤ ਸਿੰਘ ਪੰਨੂ, ਉਹਨੂੰ ਸਪੋਰਟ ਕਰ ਰਿਹਾ ਹੈ, ਉਹਦੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਸਾਨੂੰ ਨਜ਼ਰ ਆ ਰਿਹਾ ਹੈ ਕਿ Punjab ਦੇ ਅੰਦਰ ਇਸ ਟਾਈਮ ਤੇ Khalsa ਰਾਜ ਬਹੁਤ ਜ਼ਰੂਰੀ ਹੈ ਤੇ Khalsa ਰਾਜ ਆਉਣ ਵਾਲਾ ਹੈ।
ਅਸੀਂ ਦੇਖ ਰਹੇ ਹਾਂ ਯੂਰਪੀਅਨ ਜਿਹੜੇ ਮੁਲਕ ਨੇ, ਆਸਟ੍ਰੇਲੀਆ ਹੋ ਗਿਆ, ਕੈਨੇਡਾ ਹੋ ਗਿਆ, ਇੰਗਲੈਂਡ ਹੋ ਗਿਆ, ਅਮਰੀਕਾ ਜਿਹੜਾ ਹੈ, ਇਹ ਜਿਸ ਤਰ੍ਹਾਂ Khalsa ਰਾਜ ਨੂੰ, ਸਿੱਖਾਂ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕਰ ਰਹੇ, ਸਿੱਖਾਂ ਦੇ ਜਿਹੜੇ ਹਕੂਕ, ਹੁਣ ਤੱਕ ਸਿੱਖਾਂ ਦੇ ਨਾਲ ਧੱਕਾ ਹੁੰਦਾ ਹੈ। ਅਸੀਂ ਪਾਣੀ ਪਾਣੀ ਦੇਖ ਲਓ ਤੁਸੀਂ, ਸਿੱਖਾਂ ਨੂੰ ਨਾ ਕਦੀ ਪਾਣੀ ਲਾਹੌਰਾਂ ਦਾ ਪਾਣੀ ਮਿਲਿਆ, ਅਗਰ ਪਾਣੀ ਮਿਲਿਆ ਤੇ ਉਹ ਹੜ੍ਹਾਂ ਦਾ ਪਾਣੀ ਮਿਲਿਆ ਜਿਹੜਾ Punjab ਨੂੰ ਡੋਬ ਕੇ ਚਲਾ ਗਿਆ। ਅਸੀਂ ਦੇਖਿਆ ਰੀਸੈਂਟਲੀ ਜਿਹੜੇ ਸੈਲਾਬ ਆਏ, ਹੜ੍ਹ ਆਏ, ਉਹਨਾਂ ਨੇ ਹਰ ਤਰਫ ਤਬਾਹੀ ਮਚਾਈ, ਦੋਵਾਂ ਪੰਜਾਬਾਂ ਦਾ ਬੇੜਾ ਗਰਕ ਕਰ ਦਿੱਤਾ। ਕਿਸਾਨ ਵਿਚਾਰੇ ਰੋਂਦੇ ਰਹਿ ਗਏ। ਕਿਸਾਨਾਂ ਨੇ ਜਿਹੜੀਆਂ ਮੰਗਾਂ ਕੀਤੀਆਂ, ਉਹ ਮੰਗਾਂ ਸੁਣੀਆਂ ਤੇ ਗਈਆਂ, ਲੇਕਿਨ ਪੂਰੀ ਤਰ੍ਹਾਂ ਪੂਰੀਆਂ ਨਹੀਂ ਕੀਤੀਆਂ ਜਾ ਸਕੀਆਂ, ਕਿਉਂਕਿ Punjab ਤੇ ਜਾਂ ਫਿਰ ਇੰਡੀਆ ਦੇ ਅੰਦਰ ਭਾਰਤ 'ਚ ਜਿਹੜੀ ਹਕੂਮਤ ਹੈ, ਗੋਦੀ ਮੀਡੀਆ ਮੋਦੀ ਸਰਕਾਰ ਦੀ ਹੈ, ਜਿਹੜੇ ਸਿੱਖਾਂ ਦੇ ਬਹੁਤ ਜ਼ਿਆਦਾ ਖਿਲਾਫ ਹੈ। ਇਹੀ ਵਜ੍ਹਾ ਹੈ ਕਿ ਸਿੱਖਾਂ ਸਰਦਾਰਾਂ ਨੂੰ Khalistan ਬਹੁਤ ਜ਼ਰੂਰੀ ਹੈ ਤੇ Khalsa ਤਹਿਰੀਕ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ੋਰ ਫੜ ਰਹੀ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।